ਕੇ ਇੱਥੇ ਪਿਸ਼ਾਬ ਕਰਦੇ, ਉਹ ਉੱਥੇ ਬੈਠੀ ਹੋਣੀ ਆ, ਉਹ ਕੁੜੀ ਹੁਣ ਵੀ ਬੈਠੀ ਹੋਈ ਆ। ਨੰਗੇ ਹੋ ਜਾਣਗੇ, ਇੱਥੇ ਪਿਸ਼ਾਬ ਕਰਨਗੇ। 8 ਵਜੇ ਤੋਂ ਬਾਅਦ, 10 ਵਜੇ ਤੋਂ ਬਾਅਦ ਇੱਥੋਂ ਕੋਈ ਲੰਘ ਨਹੀਂ ਸਕਦਾ। ਚਾਹੀਦਾ ਨਹੀਂ ਇੱਥੇ ਹੀ ਨੰਗੇ ਹੋ ਕੇ ਕਰਦੇ ਪਿਸ਼ਾਬ, ਲੈਟਰਨ ਕਰਦੇ, ਬਾਥਰੂਮ ਕਰਦੇ। ਰਾਤ ਨੂੰ ਜਨਾਨੀ ਨਹੀਂ ਲੰਘ ਸਕਦੀ ਇੱਥੋਂ 10 ਵਜੇ ਤੋਂ ਬਾਅਦ। ਉਦੋਂ ਦਾ ਇੰਨਾ ਬੇੜਾ ਗਰਕ ਹੋ ਗਿਆ, ਹਿੰਦੁਸਤਾਨ ਪਾਕਿਸਤਾਨ ਬਣਿਆ ਹੋਇਆ। ਚੋਰ ਚੱਕੇ ਐ ਚਾਕੂ ਰੱਖਣਗੇ, ਸਭ ਕੁਝ ਲੁੱਟ ਲੈਣਗੇ, ਮੋਬਾਈਲ ਸਭ ਕੁਝ। ਅੱਗੇ ਜੇ ਕੋਈ ਕੂੜਾ ਸਿੱਟਦਾ ਸੀ ਜਾਂ ਕੋਈ ਕੁਝ ਕਰਦਾ ਸੀਗਾ, ਹੁਣ ਲੈਟਰਿੰਗ ਵੀ ਅਸੀਂ ਉੱਪਰੋਂ ਦਬਕਾ ਦੇ ਦਿੰਦੇ ਸੀ, ਕੋਈ ਨਹੀਂ ਸੀ ਕਰ। ਜਦੋਂ ਦੇ ਆ ਸਿਆਪੇ ਹੋ ਗਏ ਨਾ, ਜਿਹੜਾ ਤੁਸੀਂ ਸੜਕਾਂ ਦੇ ਉੱਤੇ ਲੰਘਣ ਨੂੰ ਰਾਹ ਨਹੀਂ, ਉੱਥੇ ਤੁਸੀਂ ਪੁਲ ਬਣਾਤੇ, ਇੱਥੇ ਤੁਸੀਂ ਹਿੰਦੁਸਤਾਨ ਪਾਕਿਸਤਾਨ ਬਣਾਤਾ। ਵੇ ਫਿਰ ਆ ਚੱਜ ਦੀਆਂ ਲਾਉਂਦੇ।
ਆ ਪੌੜੀ ਲਾਣਾ ਜਾਇਜ਼ ਆ? ਆ ਜਾ, ਆ ਜਾ।
ਕਿਉਂ ਜਾਇਜ਼ ਕਿਉਂ ਨਹੀਂ ਹੈਗਾ ਬੇਟਾ? ਇੱਥੇ ਬੈਠ ਸਕਾਂਗੇ ਮੱਛਰਾਂ ਦੇ ਨਾਲ ਅਸੀਂ?
ਅੱਛਾ ਇੱਥੇ
ਅੱਗੇ ਅਸੀਂ ਸਿੱਟਣ ਦਿੰਦੇ ਸੀ ਅਸੀਂ ਕੂੜਾ?
अरे भैया, ये पार क्यों कर रहे हैं? पार क्यों कर रहे हैं?
भाई साहब, सारे लोग पार, उधर देखिए कितनी भीड़ लगी है, वो देखिए।
वो तो रास्ता बना हुआ है ना।
हाँ जी, ये भी पौड़ी लगी हुई है।
पौड़ी पार करेगा?
वो पौड़ी लगी इसीलिए पार करने के लिए।
भैया, क्या लगता है, ये फाटक, ये जो पौड़ी लगा है, किसके लिए, किस चीज के लिए लगा, पता है आपको?
बस ये मतलब बंदे आधा उधर काम करते हैं, आधा इधर करते हैं, ठीक है। बिना इधर से उधर, उधर से उधर गए काम ही नहीं चलता। आने जाने में बड़ी दिक्कत है, तो किसी तरह से इसको लगा के आते जाते हैं।
फाटक नहीं बना यहाँ पे?
कुछ भी नहीं बना है, बहुत हाल खराब है, बहुत आगे है फाटक है, बहुत हालत खराब है।
कितनी देर होगी ये लाइन दीवार क्रॉस बने को?
लगभग 6 महीने के ज़्यादा हो गया, 5-6 महीने के। बच्चे को हम उधर रहते हैं, बच्चे हमारे स्कूल पढ़ते हैं। इतना दिक्कत होता है बच्चे को टपाने में, कभी बैग एक बार करो, फिर बच्चे को गोद में लाओ, बड़ी मुश्किल होती है आने जाने में। फाटक बनना चाहिए, बनना चाहिए कि नहीं, सीढ़ी बनना चाहिए, नहीं तो जैसे मेन सड़क पे सीढ़ी दिया है, वैसे इधर भी होना चाहिए।
ਪਰ ਇਹਦੇ 'ਚ ਇਹ ਆ ਕਿ ਇਹ ਦੀਵਾਰ ਕਰਨ ਨਾਲ ਇੱਕ ਤਾਂ ਪੂਰੇ ਏਰੀਏ ਦੀ ਗੰਦਗੀ ਲਾਈਨ ਦੇ ਉੱਪਰ ਆ ਗਈ। ਉਹ ਜਿੰਨੇ ਨਸ਼ਾ ਕਰਨ ਵਾਲੇ ਆ, ਉਹ ਰੇਲਵੇ ਲਾਈਨ ਦੇ ਉੱਪਰ ਬਹਿ ਕੇ ਹੀ ਨਸ਼ਾ ਕਰਦੇ ਆ, ਇੰਜੈਕਸ਼ਨ ਲਾ ਲੈਂਦੇ, ਉੱਥੇ ਹੀ ਗਿਰ ਜਾਂਦੇ ਆ। ਪਹਿਲਾਂ ਐਕਚੁਅਲੀ ਕੀ ਆ ਕਿ ਲਾਈਨ ਸਾਹਮਣੇ ਸੀਗੀ, ਇਹ ਨੰਗਾ ਹੋ ਜਾਂਦਾ ਸੀ, ਕੂੜਾ ਪਿਆ ਹੈਗਾ ਤੇ ਕੋਈ ਆਪਣੇ ਘਰ ਮੂਹਰੇ ਸੁੱਟਣ ਨਹੀਂ ਦਿੰਦਾ ਸੀ। ਹੁਣ ਜਦੋਂ ਦੀ ਇਹ ਦੀਵਾਰ ਬਣੀ ਆ, ਇਹ ਕੋਲੇ 'ਚ ਹੋ ਗਿਆ। ਰਾਤ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਇੱਥੇ ਸੁੱਟ ਦਿੰਦੇ ਆ ਤੇ ਲਗਭਗ ਪਤਾ ਹੀ ਨਹੀਂ। ਹੁਣ ਤੁਸੀਂ ਨਾ ਦੇਖੋ, ਤੁਹਾਨੂੰ ਕੂੜਾ ਦਿਖਣਾ ਨਹੀਂ ਹੈ।
ਪਹਿਲੀ ਲਾਈਨ ਬਣੀ ਹੋਈ ਹੈ ਤੇ ਆਹ ਜਿਹੜੀ ਲਾਈਨ ਹੈ ਦੂਜੀ ਵਾਲੀ, ਇਹ ਹਲੇ ਚੱਲਣੀ ਨਹੀਂ, ਤਾਂ ਇੱਥੇ ਲੋਕ ਬੈਠੇ ਨੇ। ਇਸ ਲਾਈਨ ਤੇ ਤੁਹਾਨੂੰ ਦਿਖੇਗਾ ਵੀ ਕੋਈ ਨਹੀਂ ਬੈਠਾ। ਪਰ ਇੱਥੇ ਹੈਰਾਨੀ ਦੀ ਇੱਕ ਗੱਲ ਇਹ ਹੈ ਵੀ ਲੋਕ ਜੇ ਜਿਹੜੀ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਇੱਕ ਬੜਾ ਵੱਡਾ ਰਿਸਕ ਲੈ ਰਹੇ ਨੇ। ਉਹ ਦੇਖੋ ਤਸਵੀਰਾਂ, ਜਿਹੜਾ ਲੋਕ ਇੱਕ ਪੌੜੀ ਲੱਗੀ ਹੋਈ ਹੈ, ਕਿਸ ਨੇ ਲਗਾਈ, ਕਿਸ ਦੀ ਹੈ ਪੌੜੀ, ਕਿਉਂ ਲਗਾਈ, ਕਾਹਦੇ ਵਾਸਤੇ ਲਗਾਈ, ਇਸ ਦਾ ਕਾਰਨ ਨਹੀਂ ਪਤਾ ਲੱਗ ਸਕ ਰਿਹਾ। ਪਰ ਇਹ ਪੌੜੀ ਜਿਹੜੀ ਹੈ, ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਜੋਖਮ ਚ ਪਾ ਕੇ ਲਗਾਈ ਹੈ, ਕਿਉਂਕਿ ਇਧਰੋਂ ਟੱਪ ਕੇ ਲੋਕੀ ਇਧਰੋਂ ਆਉਂਦੇ ਨੇ, ਉਹ ਰੱਬ ਨਾ ਕਰੇ ਉਧਰੋਂ ਟ੍ਰੇਨ ਆ ਜਾਵੇ, ਕਿਉਂਕਿ ਇਹ ਢਲਾਣ ਵੀ ਹੈ, ਰੱਬ ਨਾ ਕਰੇ ਇਧਰੋਂ ਟ੍ਰੇਨ ਆ ਜਾਵੇ ਤੇ ਜਿਹੜੀ ਹੈ ਉਸ ਵਿਅਕਤੀ, ਜਿਹੜਾ ਬੰਦਾ, ਜਿਹੜਾ ਵਿਅਕਤੀ ਹੈ ਜਿਹੜਾ ਕ੍ਰਾਸ ਕਰ ਰਿਹਾ, ਉਹਦੀ ਮੌਤ ਵੀ ਹੋ ਸਕਦੀ ਹੈ, ਉਹ ਟ੍ਰੇਨ ਥੱਲੇ ਵੀ ਆ ਸਕਦਾ। ਗੱਲਬਾਤ ਕਰਦੇ ਆ।
ਨੰਗੇ ਹੋ ਕੇ ਇੱਥੇ ਪਿਸ਼ਾਬ ਕਰਦੇ, ਉਹ ਉੱਥੇ ਬੈਠੀਆਂ ਹੋਣੀਆਂ, ਉਹ ਕੁੜੀ ਹੁਣ ਵੀ ਬੈਠੀ ਹੋਈ ਆ। ਨੰਗੇ ਹੋ ਜਾਣਗੇ, ਇੱਥੇ ਪਿਸ਼ਾਬ ਕਰਨਗੇ। 8 ਵਜੇ ਤੋਂ ਬਾਅਦ, 10 ਵਜੇ ਤੋਂ ਬਾਅਦ ਇੱਥੋਂ ਕੋਈ ਲੰਘ ਨਹੀਂ ਸਕਦਾ। ਚੋਰ ਚੱਕੇ ਐ ਚਾਕੂ ਰੱਖਣਗੇ, ਸਭ ਕੁਝ ਲੁੱਟ ਲੈਣਗੇ, ਮੋਬਾਈਲ ਸਭ ਕੁਝ। ਅੱਗੇ ਜੇ ਕੋਈ ਕੂੜਾ ਸਿੱਟਦਾ ਸੀ ਜਾਂ ਕੋਈ ਕੁਝ ਕਰਦਾ ਸੀਗਾ, ਹੁਣ ਲੈਟਰਿੰਗ ਵੀ ਅਸੀਂ ਉੱਪਰੋਂ ਦਬਕਾ ਦੇ ਦਿੰਦੇ ਸੀ, ਕੋਈ ਨਹੀਂ ਸੀ ਕਰ। ਜਦੋਂ ਦੇ ਆ ਸਿਆਪੇ ਹੋ ਗਏ ਆ ਨਾ, ਉਦੋਂ ਦਾ ਇੰਨਾ ਬੇੜਾ ਗਰਕ ਹੋ ਗਿਆ, ਹਿੰਦੁਸਤਾਨ ਪਾਕਿਸਤਾਨ ਬਣਿਆ ਹੋਇਆ। ਜਿਹੜਾ ਤੁਸੀਂ ਸੜਕਾਂ ਦੇ ਉੱਤੇ ਲੰਘਣ ਨੂੰ ਰਾਹ ਨੇ, ਉੱਥੇ ਤੁਸੀਂ ਪੁਲ ਬਣਾਤੇ, ਇੱਥੇ ਤੁਸੀਂ ਹਿੰਦੁਸਤਾਨ ਪਾਕਿਸਤਾਨ ਬਣਾਤਾ। ਵੇ ਫਿਰ ਆ ਚੱਜ ਦੀਆਂ ਲਾਉਂਦੇ।
ਆ ਪੌੜੀ ਲਾਣਾ ਜਾਇਜ਼ ਆ? ਆ ਜਾ, ਆ ਜਾ।
ਕਿਉਂ ਜਾਇਜ਼ ਕਿਉਂ ਨਹੀਂ ਹੈਗਾ ਬੇਟਾ? ਲੰਘਣਾ ਨਹੀਂ?
ਲੰਘਣ ਵਾਸਤੇ ਕਿਤੇ ਨਾ ਕਿਤੇ ਜਾਮ, ਜ਼ਿੰਦਗੀ ਨੂੰ ਜੋਖਿਮ 'ਚ ਨਹੀਂ ਪਾਇਆ ਜਾ ਸਕਦਾ ਕਿ
ਇੱਕ ਮਿੰਟ ਬੇਟਾ, ਜਿਹਦੀ ਆਈ ਆ, ਤੂੰ ਮੋੜ ਰੋਕ ਸਕੇਗਾ? ਜਿੱਥੇ ਮਰਜ਼ੀ ਚਲਿਆ ਜਾ, ਮੌਤ ਨੇ ਉੱਥੇ ਪਹੁੰਚਣਾ ਹੀ ਪਹੁੰਚਣਾ। ਕੋਈ ਕਿਸੇ ਨੂੰ ਗੱਡੀ ਥੱਲੇ ਨਹੀਂ ਦੇ ਸਕਦਾ, ਕੋਈ ਕਿਸੇ ਨੂੰ ਕੁਝ ਨਹੀਂ। ਇਹ ਮੁਕੱਦਰੀ ਸੌਦੇ ਹੈਗੇ ਕਿ ਨਹੀਂ ਹੈਗੇ?
ਬਿਲਕੁਲ।
ਜਗ੍ਹਾ ਚੱਲ ਕੇ ਨਹੀਂ ਜਾਂਦੀ, ਬੰਦਾ ਚੱਲ ਕੇ ਜਾਂਦਾ। ਇਹ ਜਿਹਦੀ ਆਉਣੀ ਆ, ਉਹਦੀ ਆ ਜਾਣੀ ਆ, ਚਾਹੇ ਜ਼ੋਰ ਲਾ ਲਓ, ਆ ਲਾਉਣ ਨਾਲ ਕੁਝ ਨਹੀਂ ਹੋਣਾ, ਪਰ ਆਉਣੀ ਜਿਹਦੀ ਆਪਦੀ ਆਉਣੀ।
ਪਹਿਲਾਂ ਪਹਿਲਾਂ ਬੜਾ ਸਾਫ ਸਫਾਈ ਆਉਂਦਾ ਸੀ ਇੱਥੇ।
ਹੁਣ ਸਾਫ ਸਫਾਈਆ ਕੀ ਕਰੇ ਲੋਕੀ? ਆ ਦੇਖ ਤਾਂ, ਇੱਥੇ ਬੈਠ ਸਕਾਂਗੇ ਮੱਛਰਾਂ ਦੇ ਨਾਲ ਅਸੀਂ?
ਅੱਛਾ ਇੱਥੇ
ਅੱਗੇ ਅਸੀਂ ਸਿੱਟਣ ਦਿੰਦੇ ਸੀ ਅਸੀਂ ਕੂੜਾ?
ਤੇ ਮਾਤਾ, ਇੱਥੇ ਪਹਿਲਾਂ ਮੰਡੀ ਵਗੈਰਾ ਵੀ ਲੱਗਦੀ ਹੁੰਦੀ, ਬੜਾ ਸਾਫ ਸਫਾਈ ਹੁੰਦਾ ਸੀ।
ਹਾਂ, ਕੀ ਕਰੀਏ ਫਿਰ ਹੁਣ? ਜਦ ਉਹਨਾਂ ਨੇ ਹਿੰਦੁਸਤਾਨ ਪਾਕਿਸਤਾਨ ਬਣਾਤਾ, ਫਿਰ ਕੀ ਕਰੀਏ? ਕਿਸੇ ਦੇ ਘਰੇ ਸਾਈਕਲ ਹੁੰਦਾ, ਕਿਸੇ ਦੇ ਘਰੇ ਮੋਟਰਸਾਈਕਲ ਹੁੰਦਾ, ਕਿਸੇ ਦੇ ਕਾਰ ਹੁੰਦੀ ਆ। ਹੁਣ ਬੱਚੇ ਆ ਸਾਰੇ, ਸਕੂਲੋਂ ਕਿੱਦਾਂ ਆਉਣਾ? ਆਹ ਗੱਡੀ ਆਉਂਦੀ ਹੈ, 1.5 ਘੰਟਾ ਇੱਥੇ ਰੁਕ ਜਾਂਦੀ ਹੈ ਮਾਲ ਗੱਡੀ। ਕਿੱਥੋਂ ਦੀ ਲੰਘਣਾ ਬੱਚਿਆਂ ਨੇ? ਗੁਰਦੁਆਰੇ ਵੀ ਉਧਰ, ਸਕੂਲ ਵੀ ਉਧਰ, ਸਭ ਕਿੱਥੇ ਜਾਣਗੇ ਬੱਚੇ? ਪਤਾ ਨਹੀਂ ਗੱਡੀ 'ਚ ਕਦੋਂ ਚੱਲਣੀ, ਕਦੋਂ ਨਹੀਂ ਚੱਲਣੀ। ਆ ਲਾ ਕੇ ਸਿਆਪੇ ਪਹਿਲਾਂ ਖੜੇ ਕਰ ਦਿੱਤੇ, ਫਿਰ ਬੇਕਾਰ ਲਾਏ। ਕੋਈ ਚੱਜ ਦਾ ਲੋਹੇ ਦਾ ਸੋਹਣਾ ਗੇਟ ਲਾਉਂਦੇ, ਕੁਛ ਕਰਦੇ, ਰੰਗ ਬਰੰਗੇ ਲਾਉਂਦੇ ਤਾਂ ਸੋਹਣਾ ਵੀ ਲੱਗਦਾ। ਪ੍ਰਾਪਰਟੀਆਂ ਦੀਆਂ ਇਹਨਾਂ ਨੇ ਸਾਰੀਆਂ ਘੱਟ ਦਿੱਤੀਆਂ। ਚਾਹੀਦਾ ਨਹੀਂ ਇੱਥੇ ਹੀ ਨੰਗੇ ਹੋ ਕੇ ਕਰਦੇ ਪਿਸ਼ਾਬ, ਲੈਟਰਨ ਕਰਦੇ, ਬਾਥਰੂਮ ਕਰਦੇ। ਰਾਤ ਨੂੰ ਜਨਾਨੀ ਨਹੀਂ ਲੰਘ ਸਕਦੀ ਇੱਥੋਂ 10 ਵਜੇ ਤੋਂ ਬਾਅਦ। ਚਾਕੂ ਰੱਖਦੇ ਆ, ਸਾਰਾ ਕੁਝ ਖੋਹ ਲੈਂਦੇ ਆ। ਚਾਹੀਦਾ ਨਹੀਂ ਗਵਰਨਮੈਂਟ ਨੂੰ ਕੀ ਚਾਹੀਦਾ? ਇਹ ਤਾਂ ਹਿੰਦੁਸਤਾਨ ਪਾਕਿਸਤਾਨ ਬਣਾ ਕੇ ਇਹ ਤਾਂ ਬੇੜਦਾ। ਜੇ ਅੱਗੇ ਕੋਈ ਚੀਕ ਮਾਰਦਾ ਸੀ, ਕੋਈ ਭੱਜ ਕੇ ਆ ਜਾਂਦਾ ਸੀ ਬੰਦਾ, ਭਾਈ ਕੀ ਗੱਲ ਆ? ਹੁਣ ਕਿੱਦਾਂ ਆਵੇ? ਆਊਗਾ? ਆ ਸਕਦਾ ਕੋਈ?
ਸੋ ਇਹ ਤਸਵੀਰਾਂ ਨੇ, ਕਿਤੇ ਨਾ ਕਿਤੇ ਪਹਿਲਾਂ ਜੋ ਤਸਵੀਰਾਂ ਹੁੰਦੀਆਂ ਸੀਗੀਆਂ, ਉਹ ਇਹ ਦੀਵਾਰ ਨਹੀਂ ਹੁੰਦੀ ਸੀਗੀ।
ਨੰਗੇ ਹੋ ਕੇ ਇੱਥੇ ਪਿਸ਼ਾਬ ਕਰਦੇ ਪਏ ਸੀ ਉੱਥੇ।
ਇਹ ਦੀਵਾਰ ਨਹੀਂ ਹੁੰਦੀ ਸੀਗੀ ਤੇ ਬਿਲਕੁਲ ਸਾਫ਼ ਸਫਾਈਆ ਹੁੰਦਾ ਸੀਗਾ। ਜਦੋਂ ਦੀ ਇਹ ਦੀਵਾਰ ਬਣੀ ਆ, ਲੋਕਾਂ ਨੇ ਪੌੜੀਆਂ ਲਾਤੀਆਂ, ਪੌੜੀਆਂ ਲਾਤੀਆਂ ਤੇ ਇੱਥੋਂ ਟੱਪਣਾ ਸ਼ੁਰੂ ਕਰ ਦਿੱਤਾ। ਲੋਕ ਆਪਣੀ ਜਾਨ ਨੂੰ ਜੋਖਮ 'ਚ ਪਾ ਰਹੇ ਨੇ, ਕਿਉਂਕਿ ਇਹ ਤਸਵੀਰਾਂ ਇਸ ਲਈ ਦਿਖਾ ਰਹੇ ਹਾਂ ਕਿਉਂਕਿ ਇਹ ਲੋਕ ਸੁਧਰ ਜਾਣ, ਲੋਕ ਅਵੇਅਰਨੈਸ ਹੋਣ, ਤਾਂ ਜੋ ਇਹ ਚੀਜ਼ਾਂ ਨਾ ਹੋਣ। भैया, क्या लगता है, ये फाटक, ये जो पौड़ी लगा है, किसके लिए, किस चीज़ के लिए लगा, पता है आपको?
बस ये मतलब बंदे आधा उधर काम करते हैं, आधा इधर करते हैं, ठीक है, बिना इधर से उधर, उधर से उधर गए काम ही नहीं चलता।
आने जाने में बड़ा दिक्कत
आने जाने में बड़ी दिक्कत है, तो किसी तरह से इसको लगा के आते जाते हैं।
तो ये फाटक नहीं बना यहाँ पे कोई?
कुछ भी नहीं बना है, बहुत हाल खराब है, बहुत आगे है फाटक है, बहुत हालत खराब है, आने जाने के लिए कोई रास्ता ही नहीं है।
वो बहुत गई किलोमीटर
हम लोग रहते उधर हैं, काम इधर करते हैं, आधे लोग इधर काम, फैक्ट्री इधर है, सारी फैक्ट्री इधर हैं, सारे बंदे इधर काम करने आते हैं।
न्याणे सारे स्कूल इधर पढ़ते हैं।
हाल बहुत ख़राब है, कैसे जाए, जनानियाँ बुढ़ी तो टप ही नहीं सकती। मंदिर ये बना है, मत्था टेकने कोई आता नहीं, अब कैसे आएंगे? पहले जनानियाँ यहाँ लाइन लगी रहती थी मत्था टेकने के लिए, कोई आता नहीं, क्या करें? हाल बहुत ख़राब है आने जाने के लिए।
ये कौन सी जगह है ये?
ये धूरी लाइन है, बाबा बालकनाथ मंदिर, मुरादपुरम लगता है।
भैया, कितनी देर हो गई ये लाइन, दीवार क्रॉस बने को?
हाँ, 5-6 महीने तो हो ही फिर
लगभग 6 महीने के ज़्यादा हो गया, 5-6 महीने के बच्चे को हम उधर रहते हैं, बच्चे हमारे स्कूल पढ़ते हैं, इतना दिक्कत होता है बच्चे को टपाने में, कभी बैग एक बार करो फिर बच्चे को गोद में लाओ, बड़ी मुश्किल होती है आने जाने में, बहुत औखा जी।
फाटक तो होना चाहिए कुछ ना कुछ होना चाहिए, इधर जब आना जाना है तो फाटक होना चाहिए।
फाटक बनना चाहिए, बनना चाहिए कि नहीं, सीढ़ी बनना चाहिए, नहीं तो जैसे मेन सड़क पे सीढ़ी दिया है वैसे इधर भी होना चाहिए एक।
हाँ, सीढ़ी बना देते तब भी ठीक था, सीढ़ी बना देते फिर भी ठीक था,
अब हम फ्री नहीं होते हैं तो बच्चे नहीं आ पाते हैं, नहीं तो हमें छोड़ना पड़ता है, स्पेशल कहीं ट्रेन ना आ जाए, कहीं बच्चा गिर ना जाए, आना पड़ता है साथ में। अगर वही जीना बना, सीढ़ी बना हो तो आराम से बच्चे आएगा
ये
आराम से बच्चे आएगा।
जाएगा।
पौड़ी पौड़ी गलत है ये?
सर हम लोग के लिए फिलहाल गलत है, लेकिन आने जाने के सुविधा के लिए लगाया गया है, क्या करें,
अब गलत तो है ही है, अब गलत तो है ही है, लेकिन अब क्या करें, अब गलत तो है ही है, लेकिन अब करें तो क्या करें,
सुविधा के लिए लगाया गया है कि बच्चे कम से कम, बच्चे को बताओ उतना दूर से इधर टपा देंगे, अगर फिर फाटक 1 किलोमीटर दूर है, हम बच्चे को फिर उतना घुमा के लाएंगे, बच्चे थकेंगे नहीं, थक जाएंगे बच्चे, इसलिए तो इसी इधर से टपा देते हैं।
बहुत हाल खराब है।
ये सारी पूरी की पूरी लाइन क्रॉस है,
पूरी की पूरी वहाँ अंत तक, नहर तक ऐसे ही है, कहीं खुला नहीं है, कहीं खुला नहीं, नहर तक ऐसे ही है, फाटक कहीं नहीं है।
नहीं खुला नहीं।
वो एक फाटक आगे वहाँ है, ये भी कभी जाते हैं तो आधा घंटा रुकना पड़ता है, हमेशा फाटक ही बंद रहता है।
अरे भैया, ये पार क्यों कर रहे हैं? पार क्यों कर रहे हैं?
भाई साहब सारे लोग पार, उधर देखिए कितनी भीड़ लगी है, वो देखिए।
नहीं, वो तो रास्ता बना हुआ है ना,
हाँ जी, ये भी पौड़ी लगी हुई है,
पौड़ी पार करेगा,
वो पौड़ी लगी इसीलिए पार करने के लिए, क्या किया जाए और की
पार करने के लिए लगी है। तो अगर कोई अनहोनी होगी तो
अनहोनी कैसे हो सकती सर, देख देख के निकलते हम लोग हैं, हम लोग देख देख के निकलते।
है देख के निकलते हो।
उधर देखिए आप, बच्चे छोटे छोटे निकल रहे हैं, उधर देखिए वो सामने पौड़ी लगी इसीलिए।
तू पौड़ी क्यों निकाल के निकाल?
मैं इसी पार था, यहीं पे, उधर से नहीं आया हूँ, यहीं पे था।
हाँ, पट्टा टपा क्यों तू?
ਤੂੰ ਕਿਉਂ ਟੱਪਾ?
वो जी सब लोग प्यारी हैगी जी।
जिंदगी प्यारी नहीं है?
प्यारी है।
गाड़ी आ गई तो?
जी, सब लोग आते तो मैं भी चलाए।
सब लोग छाल मारेगा, तू भी मारेगा?
नहीं जी।
गलती हो गया, आगे से नहीं आएंगे जी। गलती हो गया, आगे से नहीं आएंगे।
आएगा तो जरूर तू।
नहीं नहीं आएंगे, हम इधर रहते ही नहीं।
आज पहली बार आए हैं जी।
पहली बार आया?
हाँ जी।
किसने बताया था जी?
अरे नहीं, रोटी खा के हम लोग ऐसे निकल आए कि थोड़ा टाइम भी पास हो जाएगा, घूम लेंगे। फिर इसके बाद इधर से हम लोग जा रहे थे ड्यूटी।
ਸੋ ਤਸਵੀਰਾਂ ਤੁਹਾਨੂੰ ਦਿਖਾਈਆਂ ਧੁਰੀ ਲਾਈਨ ਦੀਆਂ, ਜਿੱਥੇ ਲੋਕਾਂ ਦਾ ਕਹਿਣਾ ਕਿ ਇੰਡੀਆ ਪਾਕਿਸਤਾਨ ਦਾ ਬਾਰਡਰ ਬਣਿਆ ਹੋਇਆ, ਕਿਉਂਕਿ ਇੱਕ ਪਾਸੇ ਰਿਹਾਇਸ਼ ਬਣੀ ਹੋਈ ਹੈ ਤੇ ਇੱਕ ਦੂਜੇ ਪਾਸੇ ਜਿਹੜੀ ਹੈ ਇੰਡਸਟਰੀ ਬਣੀ ਹੋਈ ਹੈ। ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ ਇਸ ਏਰੀਏ ਦੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਪਰਮਿੰਦਰ ਸਿੰਘ ਕਾਕਾ।
ਭਾਜੀ, ਕੀ ਕਹਿਣਾ ਚਾਹੋਗੇ, ਜਿਹੜੀ ਦੀਵਾਰ ਬਣੀ ਹੋਈ ਆ ਪਰ ਲੋਕ ਉਲੰਘਣਾ ਕਰਦੇ ਨੇ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਜਿਹੜਾ ਉਹ ਟੱਪਦੇ ਨੇ, ਪੌੜੀਆਂ ਲੱਗੀਆਂ ਹੋਈਆਂ ਨੇ?
ਇਦਾਂ ਸੀਗਾ ਜੀ, ਇਹ ਜਿਹੜਾ ਰੇਲਵੇ ਨੇ ਕਰਤਾ, ਇਹਦੇ 'ਚ ਇਹਨਾਂ ਨੂੰ ਕਿਤੇ ਇਹ ਬਹੁਤ ਵੱਡਾ ਏਰੀਆ ਆ। ਸਾਡੇ ਨਾਲ ਸਾਈਕਲ ਮਾਰਕੀਟ ਆ, ਨਟ ਬੋਲਟ ਦੀ ਮਾਰਕੀਟ ਆ, ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਆ। ਇੱਧਰਲੇ ਪਾਸੇ ਸਾਰੀ ਆਬਾਦੀ ਆ, ਇੰਡਸਟਰੀ ਏਰੀਆ ਸਾਰਾ, ਇੱਧਰਲੇ ਪਾਸੇ ਸਾਰਾ ਇੰਡਸਟਰੀ ਏਰੀਆ। ਅੱਗੇ ਕਨੈਕਟਿੰਗ ਸੀਗਾ ਰਿਹਾਇਸ਼ ਲੋਕਾਂ ਦੀ ਉੱਧਰ ਸੀ, ਫੈਕਟਰੀਆਂ ਤੋਂ ਮਾਲ ਇੱਧਰ ਵੀ ਆ ਜਾਂਦਾ ਸੀ। ਹੁਣ ਇਹਨਾਂ ਨੇ ਕਰਤੀ ਹੈ ਦੀਵਾਰ। ਇਹ ਦੀਵਾਰ ਕਰਨ ਦਾ ਰੇਲਵੇ ਨੂੰ ਤਾਂ ਚਲੋ ਇਸ ਗੱਲ ਦਾ ਫਾਇਦਾ ਹੈਗਾ ਕਿ ਇੱਥੇ ਟ੍ਰੇਨ ਨੂੰ ਕੋਈ ਇਹਦੇ 'ਚ ਵਿਘਨ ਨਹੀਂ ਆਉਂਦਾ, ਪਰ ਇਹਦੇ 'ਚ ਇਹ ਆ ਕਿ ਇਹ ਦੀਵਾਰ ਕਰਨ ਨਾਲ ਇੱਕ ਤਾਂ ਪੂਰੇ ਏਰੀਏ ਦੀ ਗੰਦਗੀ ਲਾਈਨ ਦੇ ਉੱਪਰ ਆ ਗਈ ਹੈ। ਤੁਸੀਂ ਹੁਣ ਜੇ ਇੱਥੇ ਨਿਗਾਹ ਮਾਰੋਗੇ ਤੇ ਤੁਹਾਨੂੰ ਇੱਥੇ ਕੂੜੇ ਦੇ ਢੇਰ ਮਿਲਨੇ ਆ। ਦੂਜੀ ਗੱਲ, ਇਹ ਏਰੀਆ ਜਿਹੜਾ ਹੈਗਾ ਨਸ਼ੇ ਦਾ ਸਭ ਤੋਂ ਵੱਡਾ ਡੰਪ ਹੈ ਇਸ ਵੇਲੇ, ਜਿਹੜਾ ਮਨੋਹਰ ਨਗਰ ਤੋਂ ਅਬਦੁੱਲਾਪੁਰ ਬਸਤੀ ਆ ਸਾਈਕਲ ਮਾਰਕੀਟ ਹੋ ਗਿਆ, ਇਹਦੇ ਨਾਲ ਆਪਣੇ ਇੰਜਨ ਸ਼ੈੱਡ ਹੋ ਗਿਆ। ਉਹ ਜਿੰਨੇ ਨਸ਼ਾ ਕਰਨ ਵਾਲੇ ਆ, ਉਹ ਰੇਲਵੇ ਲਾਈਨ ਦੇ ਉੱਪਰ ਬਹਿ ਕੇ ਹੀ ਨਸ਼ਾ ਕਰਦੇ ਆ, ਇੰਜੈਕਸ਼ਨ ਲਾ ਲੈਂਦੇ, ਉੱਥੇ ਹੀ ਗਿਰ ਜਾਂਦੇ ਆ। ਤੇ ਜੇ ਕਿਸੇ ਨੂੰ ਸਾਡੇ ਵਰਗੇ ਨੂੰ ਦਿਖਦਾ, ਅਸੀਂ ਖਿੱਚ ਕੇ ਉਹਨੂੰ ਪਰੇ ਕਰੀਦਾ। ਇੱਕ ਤਾਂ ਇੱਥੇ ਕੋਈ ਪੈਟਰੋਲਿੰਗ ਹੈ ਨਹੀਂ ਰੇਲਵੇ ਦੀ, ਕਿਉਂਕਿ ਇਹ ਜਿਹੜੀ ਰੇਲਵੇ ਲਾਈਨ ਦਾ ਏਰੀਆ ਰੇਲਵੇ ਪੁਲਿਸ ਦੇ ਅੰਡਰ ਆ ਜਾਂਦਾ, ਦੂਜੀ ਪੁਲਿਸ ਇੱਧਰ ਪੰਜਾਬ ਪੁਲਿਸ ਧਿਆਨ ਨਹੀਂ ਦਿੰਦੇ। ਤੇ ਜਿਹੜੇ ਹੁਣ ਇਹਨੂੰ ਪਾਰ ਕਰਦੇ ਆ, ਉਹਨਾਂ ਨੇ ਪੌੜੀਆਂ ਲਾਈਆਂ ਪਹਿਲਾਂ ਤਾਂ ਉਹ 7-8 ਫੁੱਟ ਉੱਚੀ ਆ, ਉਹਨੂੰ ਟੱਪ ਕੇ ਆਉਂਦੇ ਆ, ਉਹਨਾਂ ਦੀ ਆਪਣੀ ਜਾਨ ਖਤਰੇ 'ਚ ਆ, ਕਈ ਐਕਸੀਡੈਂਟ ਵੀ ਹੋ ਚੁੱਕੇ ਆ ਇੱਥੇ।
ਤੁਹਾਨੂੰ ਲੱਗਦਾ ਇਹ ਲੋਕਾਂ ਨੂੰ ਪੌੜੀ ਵਗੈਰਾ ਨਹੀਂ ਲਾਉਣੀ ਚਾਹੀਦੀ, ਕਿਉਂਕਿ ਛੋਟੇ ਛੋਟੇ ਰਸਤੇ ਵੀ ਬਣੇ ਹੋਏ ਨੇ, ਉਹ ਰਸਤੇ ਤੋਂ ਵਿੱਚੋਂ ਨਿਕਲਣਾ ਚਾਹੀਦਾ ਅਗਰ ਨਿਕਲਣਾ ਤਾਂ?
ਦੇਖੋ, ਰਸਤੇ ਬਣੇ ਆ, ਉਹ ਮੰਦਰ ਕੋਲ ਰਸਤਾ, ਹੋਰ ਇੱਥੇ ਕੋਈ ਰਸਤਾ ਨਹੀਂ ਹੈਗਾ ਛੋਟਾ ਨਿਕਲਣ ਲਈ। ਮੰਦਰ ਕੋਲੇ ਹੈਗਾ ਤੇ ਉੱਥੋਂ ਬੰਦੇ ਨਿਕਲਦੇ ਆ, ਪਰ ਇਹ ਜਿਹੜਾ ਟੱਪ ਕੇ ਆਣਾ ਇਹ ਹੋਰ ਵੀ ਜ਼ਿਆਦਾ ਖਤਰਨਾਕ ਹੈ।
ਭਾਜੀ, ਇਹ ਲਾਈਨ ਹੈ ਜਿਹੜੀ ਆ ਦੀਵਾਰ ਨੇ, ਇਹ ਦੀਵਾਰ ਪਹਿਲਾਂ ਨਹੀਂ ਸੀਗੀਆਂ, ਇਹ ਦੀਵਾਰ ਕਦੋਂ ਤੋਂ ਬਣੀਆਂ ਨੇ, ਕਦੋਂ ਤੋਂ ਤੁਹਾਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਦੀਵਾਰ ਲਗਭਗ ਤੁਸੀਂ ਦੇਖ ਲਓ ਸਾਲ ਸਵਾ ਸਾਲ ਹੋ ਗਿਆ ਇਹਨੂੰ ਬਣੀ ਨੂੰ। ਤੇ ਚਲੋ ਇਹ ਰੇਲਵੇ ਦਾ ਹੈਗਾ ਦੀਵਾਰ ਤਾਂ ਉਹਨਾਂ ਨੇ ਜਿਹੜੀ ਆਪਣੀਆਂ ਪਿੱਛੋਂ ਕਰਦੇ ਆਏ ਆ ਉਹ ਬਣੀਆਂ ਨੇ, ਪਰ ਇੱਥੇ ਕੋਈ ਵੀ ਅੰਡਰ ਬਾਈਪਾਸ ਜਾਂ ਇਹਦੇ ਉੱਪਰ ਦੀ ਇਹ ਬਣਾਉਣਾ ਚਾਹੀਦਾ ਸੀਗਾ ਕਿ ਪੈਦਲ ਤਾਂ ਕਮ ਸੇ ਕਮ ਲੋਕ ਆਰ-ਪਾਰ ਹੋ ਸਕਣ। ਉਹਦੀ ਵਜ੍ਹਾ ਨਾਲ ਕਈ ਵਾਰ ਇੱਥੇ ਐਕਸੀਡੈਂਟ ਵੀ ਹੋਇਆ, ਇੱਥੇ ਕਈ ਬੰਦਿਆਂ ਨੂੰ ਰੇਲਵੇ ਨੇ ਚੱਕ ਕੇ ਵੀ ਮਾਰਿਆ ਹੈਗਾ।
ਜਿਹੜੇ ਪਾਰ ਕਰਦੇ ਆ। ਤੇ ਚਾਹੀਦਾ ਰੇਲਵੇ ਨੂੰ ਜਾਂ ਤੇ ਇੱਥੇ ਕੋਈ ਓਵਰ ਬ੍ਰਿਜ ਬਣਾਉਣ ਜਾਂ ਕਿਤੇ ਅੰਡਰ ਬਣਾ ਲੈਣ।
ਇਹ ਤਸਵੀਰਾਂ ਨੇ ਧੂਰੀ ਲਾਈਨ ਦੀਆਂ, ਜਿਹੜਾ ਕੂੜਾ ਸਾਰਾ ਇਹ ਧੂਰੀ ਲਾਈਨ ਦੇ ਵਿੱਚ ਲੋਕੀ ਸਿੱਟਣਾ ਸ਼ੁਰੂ ਕਰ ਦਿੱਤਾ। ਕੋਈ ਭਾਜੀ, ਪਹਿਲਾਂ ਤਾਂ ਕੂੜਾ ਲੋਕੀ ਸਿੱਟਦੇ ਨਹੀਂ ਸੀਗੇ।
ਪਹਿਲਾਂ ਐਕਚੁਅਲੀ ਕੀ ਹੈ ਕਿ ਲਾਈਨ ਸਾਹਮਣੇ ਸੀਗੀ, ਇਹ ਨੰਗਾ ਹੋ ਜਾਂਦਾ ਸੀ, ਕੂੜਾ ਪਿਆ ਹੈਗਾ ਤੇ ਕੋਈ ਆਪਣੇ ਘਰ ਮੂਹਰੇ ਸੁੱਟਣ ਨਹੀਂ ਦਿੰਦਾ ਸੀ। ਹੁਣ ਜਦੋਂ ਦੀ ਇਹ ਦੀਵਾਰ ਬਣੀ ਆ, ਇਹ ਕੋਲੇ 'ਚ ਹੋ ਗਿਆ। ਰਾਤ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਇੱਥੇ ਸਿੱਟ ਦਿੰਦੇ ਆ ਤੇ ਲਗਭਗ ਪਤਾ ਹੀ ਨਹੀਂ। ਹੁਣ ਤੁਸੀਂ ਨਾ ਦੇਖੋ, ਤੁਹਾਨੂੰ ਕੂੜਾ ਦਿਖਣਾ ਨਹੀਂ ਇਹ, ਪਰ ਇਹ ਡੰਪ ਹੋਏ ਨਾ, ਗਰਮੀਆਂ 'ਚ ਇੱਥੇ ਸਮੈਲ ਆਉਣੀ ਸ਼ੁਰੂ ਹੋ ਜੂਗੀ। ਬਹੁਤ ਮਾੜਾ ਹਾਲ ਆ ਜੀ। ਇੱਥੇ ਪੁਲਿਸ ਨੂੰ ਬਕਾਇਦਾ ਪੈਟਰੋਲਿੰਗ ਕਰਨੀ ਚਾਹੀਦੀ ਹੈ।
ਪਹਿਲਾਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਇਸ ਪੌੜੀ ਦੇ ਪਰਲੇ ਪਾਸੇ ਦੀਆਂ, ਹੁਣ ਤੁਹਾਨੂੰ ਪੌੜੀ ਦੇ ਇੱਧਰਲੇ ਪਾਸੇ ਦੀ ਤਸਵੀਰਾਂ ਦਿਖਾ ਰਹੇ ਹਾਂ। ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਇਹ ਧੂਰੀ ਲਾਈਨ ਦਾ ਪਰਲਾ ਪਾਸਾ, ਉਹ ਉਧਰ ਪਹਿਲਾਂ ਸੀਗਾ ਧੂਰੀ ਲਾਈਨ ਦੇ ਪਰਲੇ ਪਾਸੇ। ਮੈਂ ਕਹੂੰਗਾ ਕੈਮਰਾਮੈਨ ਨੂੰ ਇੱਧਰ ਮਾਰਕੀਟ ਦਿਖਾ ਦੇਵੇ ਇੱਕ ਵਾਰੀ, ਕਿਉਂਕਿ ਇਹ ਰਾਹ ਬਣਿਆ ਹੋਇਆ ਤੇ ਲੋਕਾਂ ਨੇ ਜਿਹੜੀ ਦੁਕਾਨਾਂ ਵੀ ਜਿਹੜੀ ਬਾਹਰ ਸਜਾਈਆਂ ਹੋਈਆਂ ਨੇ ਤੇ ਕੰਜਸਟਡ ਏਰੀਆ ਬਣਿਆ ਹੋਇਆ ਪੂਰਾ। ਇਹ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਜਿਹੜੀ ਇਹ ਪੌੜੀ ਹੈ ਇਹ ਪਾਰ ਕਰਨ ਵਾਸਤੇ ਲਗਾਈ ਹੋਈ ਹੈ, ਜਲੇ ਹਾਲਾਂਕਿ ਉਸ ਰਸਤਾ ਉੱਥੋਂ ਬਣਿਆ ਹੋਇਆ, ਇਹ ਲੋਕ ਤਾਂ ਵੀ ਆਪਣੀ ਜਾਨ ਨੂੰ ਜੋਖਿਮ ਚ ਪਾ ਕੇ ਨੇ ਜਿਹੜੇ ਇਹ ਪੌੜੀ ਲਗਾਈ ਹੋਈ ਹੈ। ਇੱਥੇ ਕੁਝ ਲੋਕ ਨੇ ਹੋਰ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਲੋਕ ਇਲਾਕੇ ਦੇ ਵਸਨੀਕ ਨੇ, ਕਿਉਂਕਿ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਨਾਲ ਖੇਡਦੇ ਨੇ ਲੋਕ। ਭਾਜੀ, ਇਹ ਜਿਹੜੀ ਪੌੜੀ ਲੱਗੀ ਹੋਈ ਆ, ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਨਾਲ ਲੋਕ ਖਿਲਵਾੜ ਕਰਦੇ ਹੋ, ਨਾ ਰੱਬ ਨਾ ਕਰੇ ਕਿਤੇ ਸੱਟ ਫੇਟ ਲੱਗ ਜੇ?
बहुत जी, ਅਸੀਂ लोग तो जानते आते नहीं उधर, क्योंकि डर लगता है। बाकी उधर सारे लोग से पता कर लीजिए।
ਅੱਛਾ, ਸਾਰੇ ਇੱਥੋਂ ਟੱਪਦੇ ਆ?
हाँ जी, हाँ जी, आप माता जी जा रहे हैं, उन्हें सारा कुछ पता हैगा।
ਨੰਗੇ ਹੋ ਕੇ ਪਿਸ਼ਾਬ ਕਰਦੇ, ਟੱਟੀਆਂ ਕਰਦੇ, ਕੂੜੇ ਸਿੱਟਦੇ, ਸਭ ਕੁਝ ਕਰਦੇ ਇਹ।
ਨਹੀਂ, ਇਹ ਇੱਥੇ ਉੱਪਰ ਟੱਪਦੇ ਨੇ ਸਾਰਾ ਤੇਰੇ ਲੋਕ?
इधर भी टपते हैं, बाकी उधर रास्ता खुल गया है। रास्ते पे लोग निकलते हैं।
ਇਹ ਕਿਤੇ ਨਾ ਕਿਤੇ ਗਲਤ ਨਹੀਂ ਪੌੜੀ ਇਹ?
गलत तो है ही।